ਅੱਜ ਦੀ ਕਹਾਣੀ ਧੀ ਦੇ ਉਸ ਰੂਪ ਦੀ ਕਹਾਣੀ ਹੈ ਕਿ ਕਹਿੰਦੇ ਧੀਆਂ ਤਾਂ ਜੰਮਦੀਆਂ ਹੀ ਮਾਵਾਂ ਬਣ ਜਾਂਦੀਆਂ ਤੇ ਧੀਆਂ ਜੰਮਦੀਆਂ ਹੀ ਜ਼ਿੰਮੇਵਾਰੀਆਂ ਸੰਭਾਲ ਲੈਂਦੀਆਂ। ਅੱਜ ਦੀ ਕਹਾਣੀ ਵੀ ਕੁਝ ਐਸੇ ਤਰ੍ਹਾਂ ਦੀ ਹੈ। ਇਹ ਕਹਾਣੀ ਇਸ ਭੈਣ ਦੀ ਹੈ। ਇਹ ਭੈਣ ਦੱਸਦੀ ਹੈ ਕਿ ਜਦੋਂ ਮੈਂ 9 ਕੁ ਸਾਲ ਦੀ ਸੀ ਤਾਂ ਮੇਰਾ ਪਿਤਾ ਇਸ ਜਹਾਨੋਂ ਤੁਰ ਜਾਂਦਾ ਸਾਨੂੰ ਇਕੱਲਿਆਂ ਨੂੰ ਛੱਡ ਕੇ, ਤੇ ਜਿਹੜਾ ਮੇਰਾ ਛੋਟਾ ਭਰਾ ਹੁੰਦਾ ਉਸ ਦੀ ਉਮਰ 3 ਕੁ ਸਾਲ ਦੀ ਹੁੰਦੀ ਹੈ। ਜੇਕਰ ਮੇਰੀ ਮਾਂ ਘਰੇ ਰਹਿੰਦੀ, ਸਾਨੂੰ ਸੰਭਾਲਦੀ, ਤਾਂ ਉਹ ਸਾਡਾ ਢਿੱਡ ਨਹੀਂ ਭਰ ਸਕਦੀ ਸੀ। ਇਸ ਲਈ ਮੇਰੀ ਮਾਂ ਨੇ ਕੰਮ ਕਰਨਾ ਸੋਚਿਆ ਕਿ ਮੈਂ ਕੰਮ ਕਰਕੇ ਆਪਣੇ ਬੱਚੇ ਪਾਲ ਲੂੰਗੀ। ਤਾਂ ਇਹ ਕਹਿੰਦੀ ਹੈ ਕਿ ਮੈਂ 9 ਸਾਲ ਦੀ ਉਮਰ 'ਚ 3 ਸਾਲ ਦੇ ਬੱਚੇ ਦੀ ਮਾਂ ਬਣ ਗਈ। ਭੈਣ ਦੱਸਦੀ ਹੈ ਕਿ ਮੈਂ ਸਕੂਲੇ ਜਦੋਂ ਮੇਰੀ ਮਾਂ ਚਲੀ ਜਾਂਦੀ ਤਾਂ ਮੈਂ ਸਕੂਲੇ ਤਿਆਰ ਹੋ ਕੇ ਆਪਣੇ ਭਰਾ ਨੂੰ ਵੀ ਤਿਆਰ ਕਰਕੇ ਨਾਲ ਲੈ ਜਾਂਦੀ ਤੇ ਉਸ ਨੂੰ ਲਿਆ ਕੇ ਵੀ ਨਾਲ ਹੀ ਰੱਖਦੀ। ਭੈਣ ਦੱਸਦੀ ਹੈ ਕਿ ਮੇਰੀ ਮਾਂ ਦਾ ਕੰਮ ਇਹੋ ਜਿਹਾ ਸੀ, ਉਹ ਬਾਊਂਸਰ ਦਾ ਕੰਮ ਕਰਦੀ ਸੀ ਵਿਆਹਾਂ ਦੇ ਵਿੱਚ, ਤਾਂ ਉਸ ਨੂੰ ਦੇਰ ਹੋ ਜਾਂਦੀ ਤੇ ਉਹ ਇਕੱਲੀ ਰਾਤਾਂ ਨੂੰ ਜਾਗਦੀ ਰਹਿੰਦੀ, ਸਾਰੀ ਸਾਰੀ ਰਾਤ ਜਾਗ ਕੇ ਆਪਣੇ ਭਰਾ ਦੀ ਰਾਖੀ ਕਰਦੀ ਤੇ ਉਹਨੂੰ ਨਾਲ ਪਾਈ ਰੱਖਦੀ। ਭੈਣ ਦੱਸਦੀ ਹੈ ਕਿ ਮੈਂ ਇਸ ਦੀ ਮਾਂ ਬਣੀ ਤੇ ਵੱਡਾ ਹੋ ਕੇ ਇਹ ਹੁਣ ਮੇਰਾ ਪਿਓ ਬਣ ਗਿਆ। ਇਹ ਸਾਰੀ ਕਹਾਣੀ ਕੀ ਹੈ, ਤੁਹਾਨੂੰ ਸਾਰੀ ਕਹਾਣੀ ਦੱਸਾਂਗੇ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਓ ਜੇ ਕਿਹੋ ਜਿਹੀ ਲੱਗੀ ਇਹ ਕਹਾਣੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਵੇਂ ਭੈਣ ਗੁੜੀਆ, ਤੁਸੀਂ 9 ਸਾਲ ਦੀ ਉਮਰ ਚ ਮਾਵਾਂ ਦੇ ਫਰਜ਼ ਨਿਭਾਉਣੇ ਪਏ?
ਹਾਂਜੀ।
ਕੀ ਹੋਇਆ ਸਾਰਾ ਕੁਝ?
ਫਾਦਰ ਸਾਹਿਬ ਦੀ ਡੈਥ ਹੋ ਗਈ, ਤੁਹਾਨੂੰ ਪਹਿਲੀ ਵੀਡੀਓ 'ਚ ਮੈਂ ਦੱਸਿਆ ਹੀ ਆ। ਇਸ ਤੋਂ ਬਾਅਦ ਫਿਰ ਮੰਮਾ ਨੇ ਜੌਬ ਜੂਬ ਤੇ ਜਾਣਾ ਹੁੰਦਾ ਸੀ ਨਾ, ਕੰਮ ਕਾਰ ਕਰਨੇ ਹੁੰਦੇ ਸੀ, ਬਣ ਜਾਂਦੇ ਨਾ ਇਕੱਲੀ ਬੁੜੀ ਤੇ ਘਰ ਦਾ ਖਰਚਾ ਨਹੀਂ ਚੱਲਦਾ। ਉਸ ਟਾਈਮ 'ਚ ਤਾਂ ਸੈਲਰੀ ਵੀ ਮੈਨੂੰ ਲੱਗਦਾ 3-4 ਹਜ਼ਾਰ ਹੀ ਸੀਗੀ, ਨਹੀਂ ਗੁਜ਼ਾਰਾ ਹੁੰਦਾ। ਇਹ ਛੋਟਾ ਜਿਹਾ ਹੀ ਸੀਗਾ ਤੇ ਮੈਂ ਇਹਨੂੰ ਕਹਿਣਾ, ਇਹਨੇ ਮੈਨੂੰ ਕਹਿਣਾ ਨਾ, ਜੱਸੂ ਆ ਜਾ ਆਪਾਂ ਪਈਏ। ਮੈਂ ਜਿੰਨਾ ਟਾਈਮ ਮੰਮਾ ਨੇ ਨਾ ਆਉਣਾ ਮੈਂ ਜਾਗਦਾ ਰਹਿਣਾ। ਇਹਨੂੰ ਮੈਂ ਆਪਦੀ ਬੁੱਕਲ 'ਚ ਬਹਾ ਕੇ ਫਿਰ ਮੈਂ ਇਹਨੂੰ ਸਮਾਉਣਾ, ਇਹਨੇ ਮੇਰੇ ਨਾਲ ਹੀ ਪੈਣਾ। ਇਹ ਵਿਆਹ ਤੋਂ ਬਾਅਦ ਵੀ ਕਹਿ ਦਿੰਦਾ ਸੀ ਨਹੀਂ ਮੈਂ ਭੈਣ ਕੋਲ ਹੀ ਰਹਿਣਾ ਹੈ। ਸਾਡਾ ਮੋਹ ਪ੍ਰੇਮੀ ਭੈਣ ਭਰਾਵਾਂ ਦਾ ਇੰਨਾ। ਇਹਨੂੰ ਮੈਂ ਬਹੁਤ ਔਖਾ ਹੋ ਕੇ ਪਾਲਿਆ ਹੈਗਾ, ਬਹੁਤ ਹੀ ਜ਼ਿਆਦਾ, ਕਿਉਂਕਿ ਮੰਮਾ ਕੰਮ ਕਰਦੇ ਸੀ, ਮੈਂ ਇਹਨੂੰ ਪਾਲਦੀ ਸੀ। ਮੈਂ ਸਕੂਲੋਂ ਆਉਣਾ, ਇਹਨੂੰ ਰੈਡੀ ਕਰਨਾ ਹਨਾ, ਸਕੂਲੋਂ ਆ ਕੇ ਇਹਨੂੰ ਪੜ੍ਹਾਉਣਾ ਲਿਖਾਉਣਾ, ਸਾਰਾ ਕੰਮ ਕਰਨਾ ਹਨਾ। ਘਰ ਦਾ ਵੀ ਜਿਹੜਾ ਮਾੜਾ ਮੋਟਾ ਜਿਵੇਂ ਆਉਂਦਾ ਸੀ ਉਵੇਂ ਕਰ ਲਈਦਾ ਸੀਗਾ ਹਨਾ। ਤੇ ਇਹਨੇ ਕਹਿ ਦੇਣਾ ਆ ਜਾ ਜੱਸੂ ਆਪਾਂ ਪਈਏ, ਆ ਜਾ ਮੰਮੀ ਆ ਜੂਗੀ। ਮੈਂ ਕਹਿਣਾ ਕੋਈ ਗੱਲ ਨਹੀਂ ਮੰਮੀ ਆ ਜੂਗੀ, ਤੂੰ ਸੌਂ ਜਾ। ਇਹਨੂੰ ਮੈਨੂੰ ਜਿਵੇਂ ਰੋਟੀਆਂ ਲਾਉਣੀਆਂ ਆਉਂਦੀਆਂ ਵਿੰਗੀਆਂ ਟੇਢੀਆਂ, ਮੈਂ ਉਵੇਂ ਲਾ ਕੇ ਇਹਨੂੰ ਕੇਰਾਂ ਖਵਾ ਦੇਣੀਆਂ। ਇਹਨੇ ਪੈ ਜਾਣਾ, ਇਹਨੇ ਮੇਰੇ ਨਾਲ ਹੀ ਸੌਣਾ। ਇਹਨੇ ਕਹਿ ਦੇਣਾ ਜੱਸੂ ਆਪਾਂ ਆ ਜਾ ਪੈ ਜਾਂਦੇ ਨਾ, ਫਿਰ ਮੰਮੀ ਆ ਜੂਗੀ, ਮੰਮੀ ਰੋਟੀ ਲਾ ਲੂਗੀ। ਮੈਂ ਕਹਿਣਾ ਚੱਲ ਚੰਗਾ। ਫਿਰ ਇਹਨੇ ਮੇਰੇ ਤੋਂ ਬਿਨਾਂ ਜੀਅ ਨਹੀਂ ਲਾਇਆ ਮੇਰੀ ਮੈਰਿਜ ਤੋਂ ਬਾਅਦ ਵੀ ਸਾਲ। ਤੇ ਫਿਰ ਸਾਨੂੰ ਰਿਸ਼ਤੇਦਾਰ ਕਹਿਣ ਲੱਗ ਗਏ ਵੀ ਨਹੀਂ ਜ਼ਿਆਦਾ ਨਹੀਂ ਜਾਣਾ ਚਾਹੀਦਾ। ਫਿਰ ਇਹ ਫਿਰ ਹੌਲੀ ਹੌਲੀ ਹਟ ਗਿਆ ਵਿਚਾਰਾ।
ਕਿਉਂਕਿ ਇਹਨੂੰ ਤਾਂ ਇਹ ਲੱਗਦਾ ਹੋਣਾ ਵੀ ਮੇਰੀ ਤਾਂ ਮਾਂ ਹੀ ਇਹ ਹੈ।
ਹਾਂਜੀ, ਇਹਨੂੰ ਮੈਂ ਮਾਂ ਵਾਂਗੂ ਹੀ ਪਾਲਿਆ ਹੈਗਾ। ਜਿਵੇਂ ਇੱਕ ਮਾਂ ਆਪਦੇ ਬੱਚੇ ਨੂੰ ਗੋਦੀ 'ਚ ਲੈ ਕੇ ਮੋਹ ਪ੍ਰੇਮ ਕਰਦੀ ਆ ਹਨਾ, ਉਦਾਂ ਹੀ ਮੈਂ ਇਹਨੂੰ ਕਰਦੀ ਸੀ। ਮੈਂ ਇਹਨੂੰ ਕਦੇ ਵੀ ਮੰਮਿਆਂ ਨੇ ਜਾਣਾ ਹਨਾ, ਮੰਮਾ ਨੇ ਜਾਣਾ ਬਾਹਰ ਅੰਦਰ ਹਨਾ, ਮੈਂ ਕਦੇ ਵੀ ਇਹਨੂੰ ਮਹਿਸੂਸ ਨਹੀਂ ਹੋਣ ਦਿੱਤਾ ਵੀ ਅੱਜ ਤੇਰੀ ਮੰਮੀ ਹੈ ਨਹੀਂ। ਇਹ ਮੇਰੇ ਤੋਂ ਬਿਨਾਂ ਨਹੀਂ ਸੀ ਰਹਿੰਦਾ, ਮੰਮੀ ਤੋਂ ਬਿਨਾਂ ਰਹਿ ਲੈਂਦਾ। ਇਹਨੇ ਮੇਰਾ ਕਦੇ ਵੀ, ਜੇ ਮੈਂ ਕਿਤੇ ਜਾ ਵੀ ਵੜਨਾ, ਕਿਸੇ ਦੇ ਵੈਸੇ ਵੀ ਘਰੇ ਜਾ ਵੜਨਾ ਹਨਾ, ਇਹਨੇ ਕਹਿ ਦੇਣਾ ਮੰਮੀ ਜੱਸੂ ਕਿੱਥੇ ਆ, ਜੱਸੂ ਨੂੰ ਲਿਆ ਸੱਦ ਕੇ, ਮੈਂ ਲਿਆਉਣਾ ਸੱਦ ਕੇ। ਇਹਨੇ ਕਹਿ ਦੇਣਾ ਤੂੰ ਘਰੋਂ ਜਾ ਵੜੀ, ਮੇਰਾ ਨਾ ਦਿਲ ਨਹੀਂ ਲੱਗਦਾ, ਆ ਜਾ ਆਪਾਂ ਖੇਡਦੇ ਆਂ। ਅਸੀਂ ਦੋਨੇ ਭੈਣ ਭਰਾ ਹੀ ਹੁੰਦੇ ਸੀ, ਅਸੀਂ ਦੋਨੇ ਖੇਡਦੇ ਸੀ। ਤੁਹਾਨੂੰ ਦੱਸਿਆ ਹੀ ਵੀ ਚਾਚੇ ਤਾਏ ਤਾਂ ਤੁਹਾਨੂੰ ਮਤਲਬ ਦੇ ਆ, ਮਤਲਬ ਦੇ ਰਿਸ਼ਤੇਦਾਰ ਹਨਾ। ਹੁਣ ਕਿਤੇ ਸਾਡੇ ਕੋਲੇ ਕੋਈ ਚੀਜ਼ ਹੈ ਨਹੀਂ ਸੀ, ਸਾਨੂੰ ਕਹਿੰਦੇ ਸੀ ਕੋਈ ਨਹੀਂ, ਜੋ ਤੁਹਾਨੂੰ ਲੋੜ ਹੋਈ ਸਾਨੂੰ ਦੱਸੋ ਜੀ, ਅਸੀਂ ਕਰਾਂਗੇ। ਜਦੋਂ ਡੈਡੀ ਫਾਦਰ ਸਾਹਿਬ ਦੀ ਡੈਥ ਹੋਈ ਹਨਾ, ਤੇ ਸਾਰੇ ਸਿਰ ਸਿਰ ਤੇ ਹੱਥ ਰੱਖ ਕੇ ਜਾਣ, ਕੋਈ ਨਹੀਂ ਪੁੱਤ ਜੇ ਲੋੜ ਹੋਈ ਕਿਸੇ ਚੀਜ਼ ਦੀ ਸਾਨੂੰ ਦੱਸੀ, ਜ਼ਰੂਰ ਦੱਸੀ, ਅਸੀਂ ਜ਼ਰੂਰ ਮਦਦ ਕਰਾਂਗੇ। ਪਰ ਕੋਈ ਨਹੀਂ ਜੋ ਸਾਡਾ ਮਾਂ ਨੇ ਕੀਤਾ ਕਿਸੇ ਨੇ ਨਹੀਂ ਕੀਤਾ ਗਾ। ਕੋਈ ਨਹੀਂ ਬਣਦਾ ਗਾ ਇਸ ਚੀਜ਼ 'ਚ। ਹੁਣ ਜਿੱਥੇ ਮੈਂ ਹੁਸਨ ਦੀ ਜਗ੍ਹਾ ਹੁਸਨ ਦੇ ਖੜ ਜਾਣਾ ਹਨਾ, ਹੁਸਨ ਨੇ ਮੇਰੀ ਜਗ੍ਹਾ ਤੇ ਖੜ ਜਾਣਾ। ਨਹੀਂ, ਮੈਂ ਨਹੀਂ ਆਖਦੀ ਵੀ ਮੇਰੇ ਚਾਚੇ ਤਾਏ ਦਾ ਮੁੰਡਾ ਜਾਂ ਮਾਸੀਆਂ ਦੇ ਖੜ ਜਾਣਗੇ। ਇਹਨੇ ਜਿੱਥੇ ਖੜਨਾ ਉੱਥੇ ਨਹੀਂ ਕੋਈ ਖੜ ਸਕਦਾ।
ਜਦੋਂ 9 ਸਾਲ ਦੇ ਬੱਚੀ ਸੀਗੇ ਤੁਸੀਂ, ਸਕੂਲ ਵੀ ਜਾਂਦੇ ਸੀ, ਇਹ ਵੀ ਸਕੂਲ ਜਾਂਦਾ ਸੀ?
ਹਾਂਜੀ, ਹਾਂਜੀ, ਇਹ ਵੀ ਜਾਂਦੇ
ਫਿਰ ਇਹ ਦੋ ਤੁਸੀਂ ਤਿਆਰ ਕਰਕੇ ਲੈ ਕੇ ਜਾਂਦੇ ਸਾਰਾ ਕੁਝ?
ਹਾਂਜੀ, ਮੈਂ ਇਹਨੂੰ ਰੈਡੀ ਕਰਕੇ ਲੈ ਕੇ ਜਾਣਾ, ਇਹਨੂੰ ਟਾਈਮ ਨਾਲ ਛੁੱਟੀ ਹੋ ਜਾਣੀ ਤੇ ਮੈਨੂੰ ਥੋੜੀ ਜਿਹੀ ਲੇਟ ਹੁੰਦੀ ਹੁੰਦੀ ਸੀ। ਟੀਚਰਾਂ ਨੇ ਲੜਨਾ, ਇਹਨੂੰ ਭੇਜ ਦੇ ਖਾਂ, ਇਹ ਨਾਲ ਬੈਠਾ, ਇਹ ਤੰਗ ਸ਼ਰਾਰਤੀ ਸੀਗਾ ਸ਼ੁਰੂ ਤੋਂ, ਇਹਨੇ ਸ਼ਰਾਰਤਾਂ ਕਰਦਾ ਹੁੰਦਾ ਸੀ ਨਾਲ ਬੈਠਾ।
ਅੱਛਾ, ਸਕੂਲ ਜਦੋਂ ਇਹਨੂੰ ਛੁੱਟੀ ਹੁੰਦੀ ਤੁਹਾਡੇ ਕੋਲ?
ਹਾਂ, ਇਹ ਮੇਰੇ ਕੋਲੇ ਆ ਜਾਂਦਾ ਹੁੰਦਾ ਇਹ ਬਹਿ ਜਾਣਾ ਮੇਰੇ ਕੋਲੇ, ਮੈਡਮ ਨੇ ਮੈਨੂੰ ਲੜਨਾ, ਇਹਨੂੰ ਨਾ ਘਰੇ ਭੇਜ ਦਿਆ ਕਰ, ਇਹ ਠਿੱਠ ਕਰਦਾ ਮੁੜ ਕੇ।
ਮੈਂ ਇਹਨਾਂ ਦੀ ਕਲਾਸ 'ਚ ਜਾ ਕੇ ਬਹਿ ਜਾਂਦਾ।
ਤੇ ਮੈਂ ਕਹਿਣਾ ਨਹੀਂ ਜੀ, ਸਾਡੇ ਘਰੇ ਕੋਈ ਹੈ ਨੀਗਾ, ਇਹਨੂੰ ਕਿਸੇ ਨੇ ਸਾਂਭਣਾ ਨੀਗਾ, ਘੰਟਾ ਵੀ ਨਹੀਂ ਸਾਂਭਣਾ ਗਾ, ਇਹ ਸ਼ਰਾਰਤੀ ਵਾਲਾ। ਤੇ ਫਿਰ ਕੌਣ ਮੈਡਮ ਵੀ ਸਮਝ ਗਈ ਥੋੜੇ ਜਿਹੇ ਟਾਈਮ ਬਾਅਦ, ਤੇ ਫਿਰ ਇਹਨੂੰ ਅੱਡ ਬਹਾਉਣ ਲੱਗ ਗਈ। ਹਾਂ, ਕਹਿੰਦੀ ਤੂੰ ਨਾ ਨਾਲ ਬੈਠਿਆ ਕਰ, ਤੂੰ ਅੱਡ ਬੈਠਿਆ ਕਰ। ਅਸੀਂ ਦੋਨੇ ਭੈਣ ਭਰਾ ਨਾਲ ਹੀ ਜਾਂਦੇ ਹੁੰਦੇ ਸੀ ਤੇ ਨਾਲ ਹੀ ਆਉਂਦੇ ਹੁੰਦੇ ਸੀ।
ਕਿ ਜਦੋਂ ਤੇਰਾ ਰਿਸ਼ਤਾ ਕਿਵੇਂ ਬਣਿਆ ਹੁਸਨ ਤੇਰੀ ਭੈਣ ਨਾਲ, ਕਿਵੇਂ ਪਤਾ ਲੱਗਿਆ ਵੀ ਹਨਾ ਵੀ ਮੇਰਾ ਪਿਓ ਹੈ ਨਹੀਂ ਤੇ ਮੇਰੀ ਮਾਂ ਤਾਂ ਕੰਮ ਤੇ ਜਾਂਦੀ ਹੈ ਤੇ ਮੇਰੀ ਭੈਣ ਹੀ ਸਾਰਾ ਕੁਝ ਹੈ?
ਉਹੀ ਸ਼ੁਰੂ ਹੁੰਦੇ ਤੁਹਾਨੂੰ ਦੱਸਿਆ ਜੀ, ਮੈਨੂੰ ਤਾਂ ਸੋਹਣੀ ਨਹੀਂ ਹੁੰਦੀ ਸੀਗੀ, 3 ਸਾਲ ਦਾ ਸੀਗਾ ਮੈਂ।
ਹੂੰ। ਹੂੰ।
ਮੰਮਾ ਕੰਮ 'ਤੇ ਆਉਂਦੇ ਸੀਗੇ ਅਤੇ ਭੈਣ ਹੀ ਹੁੰਦੇ ਸੀਗੇ ਜੀ ਘਰ, ਅਤੇ ਭੈਣ ਫਿਰ ਮੈਨੂੰ ਰੋਟੀ ਖਵਾ ਕੇ ਉਹ ਕਰ ਦਿੰਦੇ ਸੀ, ਖਵਾ ਦਿੰਦੇ ਰੋਟੀ ਲਾ ਕੇ, ਅਤੇ ਫਿਰ ਅਸੀਂ ਦੋਨੇ ਨੇ ਪੈਣਾ ਅਤੇ ਭੈਣ ਨੇ ਜਾਗਦੇ ਰਹਿਣਾ ਅਤੇ ਮੈਂ ਸੌਂ ਜਾਣਾ, ਕਿਉਂਕਿ ਮੈਨੂੰ ਤਾਂ ਇਹ ਹੁੰਦਾ ਸੀਗਾ ਵੀ ਮੇਰੇ ਮੰਮੀ ਇਹੀ ਆ।
ਹੂੰ। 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 ਹੂੰ।
ਅਤੇ ਫਿਰ ਮੈਂ ਮੰਮਾ ਤੋਂ ਬਿਨਾਂ ਜੀਅ ਲਾ ਲੈਂਦਾ ਸੀਗਾ, ਇਹਨਾਂ ਤੋਂ ਬਿਨਾਂ ਨਹੀਂ ਜੀਅ ਲਾਉਂਦਾ ਸੀਗਾ ਜੀ।
ਹੂੰ।
ਅਤੇ ਇਸ ਕਰਕੇ ਜਦੋਂ ਮੈਂ ਸਕੂਲ 'ਚ ਵੀ ਜਾਂਦਾ ਸੀ, ਫਿਰ ਮੈਂ ਇਹਨਾਂ ਨਾਲ ਬਹਿ ਜਾਂਦਾ ਸੀਗਾ, ਫਿਰ ਇਹ ਇਹਨਾਂ ਦੇ ਨਾਲ ਹੀ ਹੁੰਦਾ ਸੀ ਅਤੇ ਇਹਨਾਂ ਦੇ ਨਾਲ ਹੀ ਜਾਂਦਾ ਸੀਗਾ।
ਹੂੰ। ਹੂੰ।
ਫਿਰ ਮੰਮਾ ਨੇ ਲੁਧਿਆਣੇ ਵੀ ਜਾ ਵੜਨਾ ਕੰਮ 'ਤੇ, ਅਤੇ ਇਹਨਾਂ ਨੇ ਮੈਨੂੰ ਪਿੱਛੋਂ ਪਾਲਣਾ ਅਤੇ ਬਸ ਜੀ।
ਹੂੰ। ਹੂੰ।
ਫਿਰ ਜਦੋਂ ਵਿਆਹ ਹੋ ਗਿਆ, ਉਹ ਤੋਂ ਬਾਅਦ ਫਿਰ ਮੇਰਾ ਜੀਅ ਨਹੀਂ ਲੱਗਿਆ ਜੀ।
ਹੂੰ।
ਫਿਰ ਮੈਨੂੰ ਸਾਰੇ ਰਿਸ਼ਤੇਦਾਰਾਂ ਦੇ ਇੰਨਾ ਨਹੀਂ ਚਾਹੀਦਾ ਹੁੰਦਾ ਭੈਣ ਘਰੇ, ਫਿਰ ਮੈਂ ਥੋੜ੍ਹਾ ਜਿਹਾ ਹਟ ਗਿਆ।
ਉਦੋਂ ਹੀ ਨਾਲ ਹੀ ਜਾ ਵੜਿਆ ਸੀਗਾ ਜਾਂ ਬਾਅਦ ਚ ਜਾਂਦਾ ਹੁੰਦਾ ਸੀ?
ਨਹੀਂ ਨਹੀਂ, ਤੁਹਾਨੂੰ ਮੈਂ ਨਾਲ ਵਾਲੀ ਗੱਲ ਵੀ ਨਾਲ ਤਾਂ ਜਾ ਵੜਿਆ
ਬਾਅਦ 'ਚ।
ਹੂੰ।
ਤੇ ਉੱਥੋਂ ਆਵੇ ਨਾ, ਮੈਂ ਨਹੀਂ, ਮੈਂ ਤਾਂ ਇੱਥੇ ਰਹਿਣਾ, ਮੈਂ ਤਾਂ ਦਾਜ ਚ ਲਿਆ।
ਹੂੰ।
ਨਹੀਂ ਬਾਈ, ਮੈਂ ਤਾਂ ਦਾਜ ਚ ਆਇਆ। ਚੱਲ ਅਸੀਂ ਕਿਹਾ ਚੱਲ ਤੂੰ ਰਹਿ ਪਾ, ਕੋਈ ਗੱਲ ਨਹੀਂ।
ਹੂੰ। ਹੂੰ।
ਤੇ ਇਹ ਉੱਦਾਂ ਉਸ ਦਿਨ ਵੀ ਨਹੀਂ ਸੀ ਆਉਂਦਾ ਗਾ।
ਹੂੰ।
ਫਿਰ ਇਹਨੂੰ ਮੈਂ ਉੱਥੇ ਹੀ ਰੱਖ ਲਿਆ ਸੀ, ਮੈਂ ਕਿਹਾ ਚੱਲ ਕੋਈ ਨਹੀਂ, ਤੂੰ ਕਦੇ ਉੱਥੇ ਕਦੇ ਇੱਥੇ, ਹੌਲੀ ਹੌਲੀ ਜੀਅ ਲਾ ਲੈਂਦਾ ਬੱਚਾ।
ਹੂੰ।
ਫਿਰ ਇਹਨੇ ਹੌਲੀ ਹੌਲੀ ਜੀਅ ਲਾ ਲਿਆ, ਕਦੇ ਮੈਂ ਆ ਜਾਂਦੀ ਸੀ, ਕਦੇ ਇਹ ਜਾ ਵੜਦਾ ਸੀਗਾ।
ਹੂੰ।
ਐਂ ਬਸ ਇਹਦਾ ਜੀਅ ਲਵਾਤਾ ਸੀ। ਇਹ ਜੀਅ ਨਹੀਂ ਸੀ ਲਾਉਂਦਾ ਹੁੰਦਾ ਗਾ, ਮੰਮੀ ਨਾਲ ਤਾਂ ਬਿਲਕੁਲ ਨਹੀਂ ਸੀ ਲਾਉਂਦਾ, ਕਿਉਂਕਿ ਮੇਰੇ ਹੱਥ ਦੀਆਂ ਰੋਟੀਆਂ ਗਿੱਝਾ ਸੀਗਾ ਖਾਣੀਆਂ।
ਹੂੰ। ਹੂੰ। ਹੂੰ।
ਤੇ ਮੰਮੀ ਨੂੰ ਕਹਿ ਦਿੰਦਾ ਸੀ ਤੂੰ ਰੋਟੀ ਮਚਾ ਦਿੰਦੀ ਆ, ਨਹੀਂ ਤੇਰੇ ਤੋਂ ਨਹੀਂ ਖਾਣੀ, ਕਿ ਤੂੰ ਚੂਰੀ ਨਹੀਂ ਸਵਾਦ ਬਣਾਉਂਦੀ ਗੀ, ਮੈਂ ਤਾਂ ਭੈਣ ਕੋਲੇ ਚੱਲਿਆ।
ਹੂੰ। ਅੱਛਾ, ਤੁਸੀਂ ਚੂਰੀਆਂ ਕੁੱਟ-ਕੁੱਟ ਖਵਾਉਂਦੇ ਰਹੇ ਹੋ?
ਤੇ ਹਾਂਜੀ,
ਹਾਂ, ਸ਼ੱਕਰ ਵਾਲੀ ਚੂਰੀ ਕੁੱਟਦਾ ਹੁੰਦਾ ਸੀ ਭੈਣ।
ਹੂੰ। ਹੂੰ।
ਇਹ ਹਜੇ ਵੀ ਕਈ
ਜਿਹੜੀ ਚੀਜ਼ ਮੈਂ ਮੰਗਦਾ ਸੀਗਾ ਜੀ, ਭੈਣ ਉਹੀ ਬਣਾ ਦਿੰਦੇ ਸੀ।
ਤੇ ਇਹ ਹਜੇ ਵੀ ਮੈਨੂੰ ਕਈ ਵਾਰੀ ਮੈਂ ਆਉਂਦੀ ਆ, ਅਸੀਂ ਲੜਦੇ ਵੀ ਬਹੁਤ ਆ, ਤੇ ਮੈਨੂੰ ਕਹਿ ਦਿੰਦਾ ਚੂਰੀ ਬਣਾ ਕੇ ਦੇ ਮੈਨੂੰ, ਫਿਰ ਮੈਂ ਉਹਨੂੰ ਚੂਰੀ ਕੱਟ ਕੇ ਦਿੰਦੀ ਹੁੰਦੀ ਆ।
ਹੂੰ। ਹੂੰ।
ਤੇ ਫਿਰ ਮੰਮੀ ਦੀ ਰੋਟੀ ਨਹੀਂ ਸੀ ਪਸੰਦ, ਹਜੇ ਤਾਂ ਹੀ ਨਹੀਂ ਕਰਦਾ ਇਹ, ਹੁਣ ਤਾਂ ਚੱਲ ਖਾਣੀਆਂ ਪੈਂਦੀਆਂ ਇਹਨੂੰ।
ਹੂੰ। ਹੂੰ।
ਤੇ ਇਹਨੇ ਕਹਿ ਦੇਣਾ ਨਹੀਂ ਮੈਨੂੰ ਨਹੀਂ ਮੰਮੀ ਦੀ ਰੋਟੀ ਪਸੰਦ ਆਉਂਦੀ ਗੀ, ਜੱਸੂ ਤੂੰ ਆ ਜਾ ਇੱਥੇ।
ਹੂੰ।
ਬਾਕੀ ਭਾਜੀ ਵੀ ਵਧੀਆ ਹੀ ਆ ਮੇਰੇ, ਮਤਲਬ ਭਾਜੀ ਵੀ ਨਹੀਂ ਗੁੱਸਾ ਕਰਦੇ।
ਹੂੰ।
ਨਹੀਂ ਕਈਆਂ ਦੇ ਪ੍ਰਾਹੁਣੇ ਹੁੰਦੇ ਆ ਵੀ ਇਹ ਇੱਥੇ ਹੀ ਰਹੀ ਜਾਂਦਾ,
ਪਰ ਜਦੋਂ
ਹੂੰ।
ਪਿੰਡ ਭੇਜੋ, ਉਹ ਵੀ ਨਹੀਂ। ਉਹਨਾਂ ਨੇ ਮੈਨੂੰ ਸਮਾਂ ਦੀ ਆਖਿਆ ਵੀ ਸੀਗਾ ਤੂੰ ਇੱਥੇ ਪੜ੍ਹਨ ਲੱਗ ਜਾ, ਵੀ ਮਤਲਬ ਇੱਥੇ ਹੀ ਲੱਗਣਾ।
ਅਸੀਂ ਤੈਨੂੰ ਕਿਹਾ ਸੀ ਤੂੰ ਉੱਥੇ ਲੱਗ ਜਾ।
ਭਾਜੀਆਂ ਦੇ ਵੀ ਇੱਥੇ ਹੀ ਲੱਗ ਗਿਆ ਤੂੰ ਪੜ੍ਹਨ ਜੇ ਲੱਗਣਾ ਤਾਂ।
ਹੂੰ।
ਅਤੇ ਭਾਈ ਨੇ ਵੀ ਆਪਣੀ ਫੁੱਲ ਸਪੋਰਟ ਕੀਤੀ। ਜਿਵੇਂ ਮਤਲਬ ਮੈਨੂੰ ਮੰਮੀ ਲੜਦੇ ਆ ਜਾਂ ਭੈਣ ਵੀ ਲੜ ਪੈਂਦੀ ਆ, ਭਾਜੀ ਵੀ ਮੇਰੇ ਨਾਲ ਖੜ੍ਹਦੇ ਆ, ਭਾਜੀ ਭੈਣ ਨੂੰ ਲੜ ਪੈਂਦੇ ਹੁੰਦੇ, ਤੂੰ ਕਾਹਤੋਂ ਲੜਦੀ ਆ?
ਹੂੰ। ਹੂੰ। ਜਦੋਂ ਵਿਆਹ ਹੋਇਆ ਫਿਰ ਕਿੰਨਾ ਔਖਾ ਹੋਇਆ ਤੈਨੂੰ ਵੀ ਆਪਦੀ ਭੈਣ ਤੋਂ ਬਿਨਾਂ ਰਹਿਣਾ?
ਹਾਂ, ਬਹੁਤ ਔਖਾ ਹੈ ਜੀ।
ਹੂੰ।
ਉਹ ਫਿਰ ਮੰਮਾ ਵੀ ਕਿਤੇ ਕੰਮ 'ਤੇ ਜਾਣ ਦੇ, ਫਿਰ ਮੈਂ ਭੈਣ ਕੋਲੇ ਜਾਂਦਾ ਸੀਗਾ। ਫਿਰ ਮੰਮਾ ਜਿੱਦੇ ਆ ਜਾਂਦੇ ਸੀਗੇ, ਫਿਰ ਕਈ ਵਾਰੀ ਮੈਂ ਉੱਦੇ ਵੀ ਨਹੀਂ ਹੁੰਦਾ ਹੁੰਦਾ ਸੀਗਾ ਜੀ, ਮੈਂ ਉੱਥੇ ਹੀ ਰਹਿੰਦਾ ਹੁੰਦਾ ਸੀਗਾ
ਹੂੰ।
ਇਹਨਾਂ ਨੇ ਫੋਨ ਲਾ ਦੇਣਾ ਸਾਨੂੰ
ਚਾਚਾ।
ਹੂੰ।
ਭਾਜੀ, ਇਹਦੇ ਮੇਰੇ ਹਸਬੈਂਡ ਨੂੰ ਵੀ ਭਾਜੀ ਮੈਨੂੰ ਲੈ ਜਾ ਕੇ, ਮੰਮੀ ਹੈ ਨੀ ਗੀ।
ਹੂੰ। ਹੂੰ। ਹੂੰ।
ਤੇ ਅਸੀਂ ਇਹਨੂੰ ਲੈ ਜਾਂਦੇ ਹੁੰਦੇ ਸੀ ਆ ਕੇ, ਮੰਮਾ ਨੇ ਆ ਜਾਣਾ, ਮੰਮੀ ਨੇ ਲੜਨਾ ਇਹਨੂੰ, ਉੱਥੇ ਜਾ ਕੇ ਬਹਿ ਜਾਂਦਾ ਹੈਗਾ, ਮੈਂ ਘਰੇ ਆਈ ਆ, ਮੈਂ ਨਹੀਂ ਆਉਂਦਾ।
ਹੂੰ। ਹੂੰ।
ਕਹਿ ਮੈਂ ਨਹੀਂ ਦੇਣਾ ਗਾ।
ਇਹ ਫਿਰ ਐ ਨਹੀਂ ਲੱਗਦਾ ਹੁੰਦਾ ਸੀ ਉੱਥੇ, ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਜਦੋਂ ਭੈਣ ਦੇ ਜਾਂ ਕੁੜੀ ਦੇ ਸਹੁਰੇ ਜਾ ਵੜੇ ਤੇ ਉੱਥੇ ਫਿਰ ਲੋਕ ਵੀ ਛੇੜਨ ਲੱਗ ਜਾਂਦੇ ਆ ਵੀ ਤੂੰ, ਜਿਵੇਂ ਤੂੰ ਆਪ ਹੀ ਕਹਿ ਦਿੰਦਾ ਸੀ ਮੈਂ ਤਾਂ ਦਾਜ 'ਚ ਆਇਆ, ਐ ਕਹਿੰਦੇ ਹੁੰਦੇ ਸੀ ਵੀ ਤੂੰ ਦਾਜ 'ਚ ਆਇਆ ਵੀ ਇੱਥੇ ਹੀ ਰਹਿਣਾ?
ਹਾਂਜੀ, ਕਹਿੰਦੇ
ਹੂੰ।
ਕਹਿ ਦਿੰਦੇ ਸੀ ਕਈ।
ਹੁੰਦੇ ਸੀ। ਬਾਕੀ ਭਾਜੀ ਕਹਿੰਦਾ ਹੁੰਦਾ ਸੀ ਇਹ ਵੀ ਮੇਰਾ ਪੁੱਤ ਹੀ ਆ।
ਨਹੀਂ, ਉਹ ਅਸੀਂ ਕਹਿ ਦਿੰਦੇ ਸੀ ਨਹੀਂ ਸਾਡਾ ਮੁੰਡਾ ਹੀ ਹੈ।
ਭਾਜੀ ਕਹਿੰਦੇ ਹੁੰਦੇ ਸੀ ਇਹ ਵੀ ਮੇਰਾ ਪੁੱਤ ਹੈ, ਮੇਰਾ ਵੱਡਾ ਮੁੰਡਾ ਹੈ ਕਹਿੰਦੇ ਸੀਗੇ। ਉਹ ਫਤਿਹ ਨੂੰ ਛੋਟਾ ਮੁੰਡਾ ਆਂਦੇ ਆ, ਹਾਲੇ ਵੀ ਆਂਦੇ ਇਹ ਮੇਰਾ ਵੱਡਾ ਮੁੰਡਾ ਹੈ।
ਇਹੋ ਜਿਹੇ ਬੰਦੇ ਮਿਲਣੇ ਵੀ ਮੁਸ਼ਕਿਲ ਆ ਜਿਹੜਾ ਇੰਨਾ ਸਾਥ ਦੇਵੇ।
ਹਾਂ।
ਹੂੰ।
ਹਾਂਜੀ, ਨਹੀਂ ਉਹਨਾਂ ਨੇ ਸਾਡੀ ਮੰਮਾ ਨਾ ਮਤਲਬ ਪੈਂਟ ਸ਼ਰਟ ਨਹੀਂ ਸੀ ਅਲਾਊਡ ਕਰਦੇ।
ਮੇਰੇ ਵੱਡੀ ਮਾਸੀ ਆਂਦੇ ਸੀਗੇ, ਆਂਦੇ ਜਿੱਦੇ ਮਤਲਬ ਹੁਣ ਨੀ ਤੈਨੂੰ ਕੋਈ ਬੱਚੇ ਤੇਰੇ ਕੁਛ ਆਂਦੇ, ਆਂਦੇ ਜਿੱਦੇ ਕੁੜੀ ਦਾ ਵਿਆਹ ਹੋ ਗਿਆ ਨਾ ਤੇਰਾ ਜਵਾਈ ਤੈਨੂੰ ਲੜੂਗਾ।
ਹੂੰ।
ਭਾਜੀ ਨੇ ਆਖਿਆ ਮੰਮਾ ਨਾਲ, ਕੋਈ ਨੀ ਮੰਮਾ ਤੁਹਾਡਾ ਕੰਮ ਆ, ਤੁਸੀਂ ਭਲਾ ਦੀ ਮੇਰੇ ਪਿੰਡ ਵੀ ਆਂਦਾ ਪੈਂਟ ਸ਼ਰਟ ਹੀ ਪਾ ਕੇ ਆ ਜਾਇਆ ਕਰੋ, ਆਂਦਾ ਤੁਹਾਨੂੰ ਕੋਈ ਨੀ ਆਂਦਾ ਕੁਛ ਵੀ।
ਹੂੰ।
ਹਾਂਜੀ, ਪਰ ਉਹਨਾਂ ਨੇ ਇੰਨੀ ਜ਼ਿਆਦਾ ਅਸੀਂ ਮੰਨ ਲਓ ਨਾ ਵੀ ਅਸੀਂ ਜੋ ਕੁਛ ਹੈ ਨਾ ਹੋਏ ਆ, ਮੰਮਾ ਹੋਏ ਆ ਨਾ, ਤਰੱਕੀ 'ਚ ਹੋਏ ਆ, ਉਹਨਾਂ ਦੀ ਬਦੌਲਤ ਆ।
ਹਾਂਜੀ, ਭਾਜੀ ਨੇ ਫੁੱਲ ਸਪੋਰਟ ਕੀਤੀ।
ਹੂੰ।
ਕਿਉਂਕਿ ਪਾਪਾ ਨੇ ਕੰਮ ਸਿਖਾਇਆ।
ਹੂੰ।
ਪਾਪਾ ਦੀ ਤਾਂ ਡੈਥ ਹੋ ਗਈ, ਕਿਉਂਕਿ ਝਿਜਕ ਜਿਹੇ ਸੀਗੇ ਇਹ ਵੀ ਮੈਂ ਪੈਂਟ ਸ਼ਰਟ, ਤੁਹਾਨੂੰ ਪਤਾ ਹੀ ਸਲੂਨ 'ਚ ਪੈਂਟ ਸ਼ਰਟਾਂ ਹੀ ਚੱਲਦੀਆਂ ਹੈਗੀਆਂ ਨਾ, ਸੂਟ ਅਲਾਊਡ ਨਹੀਂ ਕਰਦੇ ਗੇ।
ਹੂੰ। ਹੂੰ।
ਅਤੇ ਉਹਨਾਂ ਨੇ ਕਹਿਣਾ ਨਾ, ਮੈਂ ਪੁੱਛਿਆ, ਮੈਂ ਕਹਿਣਾ ਵੀ ਮੰਮਾ ਪੈਂਟ ਸ਼ਰਟ ਆਂਦੇ ਆ ਵੀ ਕਿਵੇਂ ਕਹੀਏ ਵੀ ਉਹ ਤੁਹਾਡੇ ਤੋਂ ਪੁੱਛਦੇ, ਉਹ ਕਹਿੰਦੇ ਉਹਨਾਂ ਦਾ ਕੰਮ ਆ। ਕਿਉਂਕਿ ਮੈਂ ਵੀ ਸਲੂਨ ਦਾ ਕਰਦੀ ਹਾਂ, ਮੇਰੇ ਹਸਬੈਂਡ ਵੀ ਹੇਅਰ ਡਰੈਸਰ 'ਤੇ ਕੰਮ ਕਰਦੇ ਆ।
ਹੂੰ। ਹੂੰ।
ਉਹ ਕਹਿੰਦੇ ਨਹੀਂ ਤੁਸੀਂ ਕਹਿ ਦਿਓ ਵੀ ਕੋਈ ਗੱਲ ਨਹੀਂ ਮੰਮਾ ਪਾ ਲਿਆ ਕਰ। ਉਹ ਖੁਦ ਕਹਿ ਕੇ ਗਏ, ਲੈ ਕੇ ਵੀ ਦਿੱਤੀ ਪੈਂਟ ਸ਼ਰਟ।
ਹੂੰ।
ਫਿਰ ਪਾਉਣ ਲਾਏ, ਮਸਾਂ ਮੈਂ ਲਾਇਆ। ਫਿਰ ਕਹਿੰਦੇ ਅਸਾਂ ਵੀਡੀਓ 'ਚ ਕਹਿ ਦਿਆ ਕਰਨਾ ਵੀ ਵੀਡੀਓ ਨਾ ਪਾਇਆ ਕਰੋ, ਜਵਾਈ ਭਾਈ ਵੇਂਦਾ, ਜਵਾਈ ਭਾਈ ਵੇਂਦਾ।
ਹੂੰ।
ਅਤੇ ਮੰਮਾ ਨੇ ਕਹਿਣਾ ਜੱਸੂ ਐਂ ਆਂਦੇ ਆ। ਅਤੇ ਮੈਂ ਫਿਰ ਕਹਿਣਾ, ਮੈਂ ਕਹਿਣਾ ਨਾ ਵੀ ਕੋਈ ਨਹੀਂ, ਮੈਂ ਮੰਮੀ ਨੂੰ ਕਹਿਣਾ, ਮੈਂ ਕਿਹਾ ਉਹ ਨਹੀਂ ਕੁਛ ਵੀ ਆਂਦਾ ਵੀ ਤੁਸੀਂ ਉਹ ਕਰ ਲਓ, ਪਾ ਲਿਆ ਕਰੋ, ਕੋਈ ਕੁਛ ਨਹੀਂ ਆ ਹੁੰਦਾ ਗਾ।
ਹੂੰ। ਹੂੰ।
ਅਤੇ ਉਹਨਾਂ ਨੇ ਸਾਨੂੰ ਹੌਸਲਾ ਬਹੁਤ ਜ਼ਿਆਦਾ ਦਿੱਤਾ ਮੰਮਾ ਨੂੰ। ਹੁਣ ਮੰਮਾ ਤਰੱਕੀ 'ਚ ਹੋ ਗਏ, ਹੁਣ ਬਹੁਤ ਖੁਸ਼ ਹੁੰਦੇ ਹੁੰਦੇ ਅਸੀਂ ਵੀ ਕਦੇ ਮੰਮਾ ਵੀ ਨਾ ਤਰੱਕੀ 'ਚ ਹੋ ਗਏ ਸਾਡੇ ਵੀ। ਕਿੱਥੇ ਤਾਂ ਇਹ ਡਰਦੇ ਸੀਗੇ ਮੈਂ ਪੈਂਟ ਸ਼ਰਟ ਪਾ ਕੇ ਜਾਊਂਗੀ, ਮੈਨੂੰ ਲੋਕ ਕੀ ਕਹਿਣਗੇ, ਹੈ ਨਾ।
ਹੂੰ।
ਅਤੇ ਪਰ ਇਹੀ ਗੱਲ ਕਹਿੰਦੇ ਸੀ ਤੇਰਾ ਜਵਾਈ ਭਾਈ ਵੇਖੂਗਾ ਕੀ ਕਹੂਗਾ, ਪਰ ਉਹਨਾਂ ਨੇ ਨਹੀਂ ਕੁਛ ਵੀ ਕਿਹਾ ਗਾ। ਉਹ ਕਹਿੰਦੇ ਸੀ ਕੋਈ ਗੱਲ ਨਹੀਂ ਮੰਮਾ ਦਾ ਕੰਮ ਆ, ਆਪਾਂ ਜੇ ਉਹਨੂੰ ਕੁਛ ਦੇ ਨਹੀਂ ਨਾ ਸਕਦੇ, ਆਪਾਂ ਕਿਸੇ ਨੂੰ ਕੁਛ ਕਹਿ ਵੀ ਨਹੀਂ ਸਕਦੇ, ਕਿਉਂਕਿ ਉਹਨਾਂ ਦਾ ਕੰਮ ਆ।
ਜਦੋਂ ਹੂੰ।
ਆਪਾਂ ਜੇ ਉਹਨੂੰ ਰੋਕਾਂਗੇ ਜਾਂ ਆਪਾਂ ਉਹਨਾਂ ਨੂੰ ਕਵਾਂਗੇ ਵੀ ਨਹੀਂ ਤੁਸੀਂ ਨਹੀਂ ਪਾਉਣੀ ਗੀ, ਤੇ ਫਿਰ ਕਹਿੰਦਾ ਕਮਾਊ ਕੌਣ? ਕਿਉਂਕਿ ਤੁਹਾਨੂੰ ਵੀ ਪਤਾ ਨਾ ਤਾਂ ਬੌਂਸਰ 'ਚ ਸੂਟ ਪਾਉਣ ਦਿੰਦੇ ਆ, ਨਾ ਸਲੂਨ ਦੇ ਕੰਮ 'ਚ, ਕਿਸੇ 'ਚ ਵੀ ਸੂਟ ਅਲਾਊਡ ਨਹੀਂ ਗਾ।
ਹੂੰ।
ਜਦੋਂ ਤੁਹਾਡੇ ਭੈਣ ਭਰਾਵਾਂ ਦੀ ਫਿਰ ਲੜਾਈਆਂ ਵੀ ਹੁੰਦੀਆਂ ਰਹੀਆਂ ਤੁਹਾਡੀਆਂ ਵੀ?
ਵਾਧੂ।
ਹਾਂਜੀ, ਹੁੰਦੀਆਂ
ਹੈਂ? ਹੂੰ।
ਵਾਧੂ, ਹਜੇ ਤਾਈਂ ਹੋ ਜਾਂਦੀਆਂ।
ਹਾਂ।
ਹੂੰ।
ਪਰ ਮੈਂ ਕਦੇ ਇਹਨਾਂ ਦੇ ਹੱਥ ਨਹੀਂ ਚੁੱਕਿਆ ਜੀ, ਇਹ ਮੈਨੂੰ ਕੁੱਟ ਦਿੰਦੇ ਸੀ।
ਹੂੰ।
ਕਿਉਂਕਿ ਮੈਨੂੰ ਮੰਮੀ ਨੇ ਸਿਖਾਇਆ, ਮੰਮੀ ਦੀ ਵੀ ਵੱਡੀ ਭੈਣ ਤੇ ਹੱਥ ਨਹੀਂ ਚੱਕਣਾ ਜੀ, ਫਿਰ ਮੈਂ ਨਹੀਂ ਚੱਕਦਾ ਸੀ।
ਹੂੰ।
ਊਂ ਬੋਲ ਪੈਂਦੇ ਸੀਗੇ ਅਸੀਂ।
ਉਹ ਅਸੀਂ ਹਜੇ ਵੀ ਲੜਦੇ ਬਹੁਤ ਆ, ਪਰ ਇਹਨੂੰ ਮੈਂ ਜਦੋਂ ਕੁੱਟਦੀ ਆ ਫਿਰ ਮੈਂ ਇਹਦੀ ਗਲਤੀ ਤੋਂ ਕੁੱਟ ਦਿੰਦੀ ਆ ਇਹਨੂੰ।
ਹੂੰ।
ਵੀ ਜਦੋਂ ਇਹ ਮੰਮੀ ਨੂੰ ਤੰਗ ਪਰੇਸ਼ਾਨ ਕਰਦਾ
ਹੂੰ।
ਹੂੰ।
ਫਿਰ ਇਹਨੂੰ ਉਹ ਤਾਂ ਕੰਮ ਕਾਰ ਵੀ ਕਰਦਾ ਹੈਗਾ, ਉਹ ਤਾਂ
ਹੂੰ।
ਹੂੰ।
ਜਿੱਦਣ ਫ੍ਰੀ ਹੋਵੇ ਛੁੱਟੀ
ਪਰ ਭਾਜੀ ਜਦੋਂ ਮੇਰੇ ਕੋਲ ਭਾਜੀ ਹੁੰਦਾ ਕੋਲੇ ਉਦੋਂ ਨਹੀਂ ਭੈਣ ਮਾਰਦੇ, ਕਿਉਂਕਿ ਜਦੋਂ
ਹੂੰ।
ਉਦੋਂ
ਭੈਣ ਭੈਣ ਭਾਜੀ ਅੱਗੇ ਮਾਰਦੇ ਆ, ਭਾਜੀ ਫਿਰ ਭੈਣ ਨੂੰ ਮਾਰਦੇ ਆ।
ਹੂੰ। ਹੂੰ।
ਭਾਜੀ ਕਹਿੰਦੇ ਨਹੀਂ ਮਾਰਨਾ ਇਹਦੇ, ਭਾਜੀ ਨਹੀਂ ਮਾਰਨ ਦਿੰਦੇ ਇਹਨੂੰ।
ਉਹ ਇਹਨੂੰ ਸ਼ਹਿ ਦਿੰਦੇ, ਮੈਂ ਕਹਿ ਦਿੰਦੀ ਹਾਂ ਸ਼ਹਿ ਨਹੀਂ ਦੇਣੀ ਚਾਹੀਦੀ ਬੱਚੇ ਨੂੰ ਜਦੋਂ ਬੱਚਾ ਤੰਗ ਕਰੇ।
ਹੂੰ।
ਇਹ ਵਿੱਚ ਇਹਨੂੰ ਜਦੋਂ ਕੋਈ ਕਹਿ ਦਿੰਦਾ ਯਾਰ ਤੂੰ ਆਹ ਕੰਮ ਕਰ ਲਾ, ਪੜ੍ਹਾਈ 'ਚ ਕੀ, ਅਸੀਂ ਤਾਂ ਇੰਨੇ ਇੰਨੇ ਪੜ੍ਹੇ ਆ, ਅਸੀਂ ਤਾਂ ਲੱਗੇ ਨਹੀਂ ਨੌਕਰੀ।
ਹੂੰ।
ਮੈਂ ਕਹਿ ਦਿੰਦੀ ਤੂੰ ਪੜ੍ਹ ਲਾ, ਤੂੰ ਨੌਕਰੀ ਭਾਵੇਂ ਨਾ ਲੱਗ, ਤੇਰੀ ਪੜ੍ਹਾਈ ਤੇਰੇ ਤੋਂ ਕਿਸੇ ਨੇ ਖੋਹ ਨਹੀਂ ਲੈਣੀ।
ਹੂੰ। ਹੂੰ। ਜਦੋਂ ਭੈਣ ਕੁੱਟਦੀ ਹੈ ਫਿਰ ਉਦੋਂ ਮਨ 'ਚ ਕੀ ਆਉਂਦਾ ਹੈ?
ਕੁਛ ਨਹੀਂ, ਕੁਛ। ਫਿਰ ਮੈਂ ਭਾਈ ਨੂੰ ਦੱਸ ਦਿੰਦਾ ਹੁੰਦਾ ਸੀ।
ਹੂੰ। ਗੁੱਸਾ ਤਾਂ ਆਉਂਦਾ ਹੈ।
ਮੈਂ
ਗੁੱਸਾ ਤਾਂ ਆਉਂਦਾ, ਕਹਿ ਦਿੰਦਾ ਮੈਂ ਨਹੀਂ ਜਾਂਦਾ, ਫਿਰ ਮਾਰੀ ਦਿਨ ਮੈਂ ਕਹਿੰਦੀ ਹੁੰਦੀ ਫਿਰ ਨਹੀਂ ਆਉਂਦਾ ਤਾਂ ਨਾ, ਫਿਰ ਮੇਰੇ ਕੋਲੇ ਜਾਂਦਾ ਦੂਜੇ ਦਿਨ ਹੀ,
ਹੂੰ। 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 ਸਰਦਾ ਨਹੀਂ ਹੈ ਨਾ,
ਫਿਰ ਰਹਿੰਦਾ ਵੀ ਨਹੀਂ
ਹਾਂਜੀ
ਸਰਦਾ ਨਹੀਂ।
ਨਾ।
ਹਾਂਜੀ।
ਭੈਣ ਨਾਲ ਕਿੰਨਾ ਕੁ ਖੜਦੀ ਹੈ ਤੇਰੇ?
ਭੈਣ ਨਾਲ ਹੀ ਮੇਰਾ ਭਰਾ ਵੀ ਆ ਤੇ ਮੇਰੀ ਮਾਂ ਵੀ ਆ ਤੇ ਭੈਣ ਵੀ ਆ ਜੀ।
ਹੂੰ। ਹੂੰ।
ਹਾਂਜੀ। ਜਦੋਂ ਉੱਥੇ ਜਾਂਦਾ ਉਦੋਂ ਭੈਣ ਨਾਲ, ਜਦੋਂ ਇੱਥੇ ਆ ਜਾਂਦੇ ਭਰਾ ਤੇ ਭਰਾਵਾਂ ਵਾਲੇ ਫਰਜ਼ 'ਤੇ ਵੀ ਖੜ੍ਹੇ ਆ ਤੇ ਮਾਂ ਵਾਲੇ ਫਰਜ਼ 'ਤੇ ਵੀ ਇਹੀ ਖੜ੍ਹੇ ਆ ਆਪਣੇ ਨਾਲ।
ਹੂੰ। ਹੂੰ।
ਹਾਂਜੀ।
ਤੈਨੂੰ ਉਦੋਂ ਪਤਾ ਸੀਗਾ ਜਦੋਂ ਤੇਰੀ ਭੈਣ ਦਾ ਸਿਹਰਾ ਵਧਾਉਣ ਲਈ ਤੈਨੂੰ ਕਿਹਾ ਗਿਆ, ਉਦੋਂ ਸੂਹ ਸੀਗੀ?
ਹਾਂਜੀ ਹਾਂਜੀ। ਹਾਂਜੀ।
ਪਤਾ ਸੀਗਾ ਉਦੋਂ ਵੀ ਮੈਂ ਪਿਓ ਵਾਲਾ ਫਰਜ਼ ਨਿਭਾਈ ਜਾਂਦਾ?
ਹਾਂਜੀ।
ਇਹਨੂੰ ਨਾ ਅਸੀਂ ਮਤਲਬ ਮੇਰੀ ਮੈਰਿਜ ਮਤਲਬ ਸ਼ਗਨ ਪਾਤਾ, ਮੈਂ ਇਹਨੂੰ ਦੱਸਿਆ ਕਰਾਂ, ਮੈਂ ਕਿਹਾ ਹੁਸਨ ਕਦੋਂ ਵੀ ਜਦੋਂ ਕਹਿਣ ਨਾ ਵੀ ਤੂੰ ਸਿਹਰਾ ਖੋਲਣਾ, ਮੈਂ ਕਿਹਾ ਬਾਬਾ ਕਹਿੰਦਾ ਹੁੰਦਾ ਵੀ ਸਿਹਰਾ ਖੋਲੋ ਉੱਠ ਕੇ, ਕਿਹਨੇ ਖੋਲਣਾ, ਵੀ ਕੁੜੀ ਦਾ ਪਿਓ ਹਾਜ਼ਰ ਹੋਵੇ।
ਹੂੰ। ਹੂੰ। ਹੂੰ।
ਮੈਂ ਕਿਹਾ ਉੱਥੇ ਤੂੰ ਉੱਠ ਕੇ ਖੜ ਜਾਣਾ।
ਹੂੰ। ਪਹਿਲਾਂ ਕਹਿ ਕੇ ਲੈ ਕੇ ਗਏ?
ਹਾਂ,
ਹਾਂਜੀ।
ਹੂੰ।
ਮੇਰੀ ਮੈਰਿਜ ਵਾਲੇ ਦਿਨ ਵੀ ਮੇਰੇ ਨਾਲ ਸੀ।
ਹੂੰ।
ਮੈਂ ਕਹਿਣਾ ਕੋਈ ਇਹਨੂੰ ਮਤਲਬ ਉੱਠ ਨਾ ਖੜੇ, ਕੋਈ ਹੋਰ ਨਾ ਖੋਲ ਦੇ। ਵੈਸੇ ਤਾਂ ਮੈਂ ਸਾਰਿਆਂ ਨੂੰ ਕਿਹਾ ਹੀ ਸੀਗਾ ਹੁਸਨ ਨਹੀਂ ਖੋਲਣਾ, ਤੇ ਇਹਨੂੰ ਦੱਸਣਾ ਐ ਖੋਲੀ ਦਾ ਹੁੰਦਾ ਕਿਤੇ ਗੰਢ ਜ਼ਿਆਦਾ ਦੇ ਦੇ।
ਹੂੰ। ਹੂੰ।
ਇਹ ਥੋੜਾ ਜਿਹਾ ਨਹੀਂ ਛੋਟਾ ਸੀਗਾ ਇੰਨੇ, ਹੁਣ ਤਾਂ ਚੱਲ ਇਹ ਸਮਝਦਾਰ ਆ, ਉਦੋਂ ਥੋੜਾ ਜਿਹਾ ਛੋਟਾ ਸੀਗਾ, ਉਦੋਂ ਨਹੀਂ ਹੈਗਾ ਸੀਗਾ ਇੰਨਾ।
ਹੂੰ।
10 ਕੁ ਸਾਲ ਦਾ ਸੀਗਾ ਜੀ ਉਦੋਂ, 10 12 ਕੁ ਸਾਲ ਦਾ।
ਹੂੰ। ਆਪਾਂ ਇਹ ਕਹਿ ਸਕਦੇ ਹਾਂ ਵੀ ਭੈਣ ਮਾਂ ਬਣ ਗਈ ਤੇ ਭਰਾ ਪਿਓ ਬਣ ਗਿਆ ਇੱਕ ਦੂਜੇ ਦੇ, ਹਨਾ?
ਹਾਂ ਹਾਂਜੀ ਹਾਂਜੀ, ਤੁਹਾਨੂੰ ਦੱਸਿਆ ਵੀ ਜਿਵੇਂ ਮੇਰੇ ਇਹ ਖੜ ਜਾਂਦਾ ਪਿਓ ਬਣ ਕੇ, ਇਹਦੇ ਮੈਂ ਖੜ ਜਾਂਦੀ ਆ।
ਹੂੰ। ਹੂੰ। ਹੂੰ।
ਭਰਾ ਬਣ ਕੇ ਵੀ ਮੈਂ ਖੜ ਜਾਂਦੀ ਹਾਂ, ਮੈਂ ਮਾਂ ਬਣ ਕੇ ਵੀ ਖੜ ਜਾਂਦੀ ਹਾਂ ਕਿਸੇ ਟਾਈਮ।
ਇਹ ਵੀ ਭਰਾ ਬਣ ਕੇ ਵੀ ਖੜ ਜਾਂਦਾ, ਪਿਓ ਬਣ ਕੇ ਵੀ।
ਹਾਂ, ਨਹੀਂ, ਜ਼ਿਆਦਾ ਮੇਰਾ ਪਿਓ ਬਣ ਕੇ ਖੜਦਾ ਹੈ।
ਅੱਛਾ।
ਹਾਂ, ਹੁਣ ਤਾਂ
ਕਿਤੇ ਉਵੇਂ ਤਾਂ ਨਹੀਂ ਵੀ ਪਿਓ ਬਣਨ ਲੱਗ ਜਾਂਦਾ ਵੀ ਜਿਵੇਂ ਸਮਝਾਉਣ ਲੱਗ ਜਾਂਦਾ ਹੋਵੇ?
ਕਈ ਵਾਰੀ ਮੈਨੂੰ ਵੀ ਸਮਝਾਉਂਦਾ, ਕਈ ਵਾਰੀ ਮੈਂ ਆਪਦੇ ਘਰੇ ਲੜ ਪਾਂ ਤੇ ਫਿਰ ਇਹ ਮੈਨੂੰ ਸਮਝਾ ਕੇ ਆਉਂਦਾ ਹੁੰਦਾ, ਨਹੀਂ ਜੱਸੂ ਇੱਥੋਂ ਨਹੀਂ ਐ ਕਰਨਾ ਗਾ।
ਹੂੰ। ਹੂੰ।
ਮੈਂ ਕਈ ਵਾਰੀ ਗੁੱਸੇ 'ਚ ਇਹਨੂੰ ਕਹਿ ਦਿੰਦੀ ਹੁੰਦੀ ਹਾਂ, ਤੂੰ ਮੈਨੂੰ ਲੈ ਜਾ ਨਾ। ਇਹ ਨਹੀਂ ਵੀ ਹੁਣ ਇਹਦੇ ਕੋਲ ਮੋਟਰਸਾਈਕਲ ਆ, ਚੱਕੂਗਾ ਮੋਟਰਸਾਈਕਲ ਤੇ ਜਾਊਗਾ।
ਸਿਆਣਾ ਵੀ ਹੈ ਫਿਰ।
ਨਾ, ਸਿਆਣਾ ਵੀ ਆ, ਬਸ ਵਿੱਚ ਜੇ ਖਰਾਬ ਕਰ ਜਾਂਦਾ।
ਹੂੰ। ਵਿੱਚ ਵੀ ਖਰਾਬ ਕਰਨਾ ਫਿਰ ਉਹ ਭੈਣ ਦੀ ਤੌਣੀ ਫਿਰ ਉਹਨੂੰ ਸਹੀ ਕਰ ਦਿੰਦੀ ਹੈ।
ਹਾਂ। ਹਾਂ, ਫਿਰ ਇਹਦੇ ਤੌਣੀ ਲੱਗ ਜਾਂਦੀ ਆ, ਫਿਰ ਵਧੀਆ ਹੋ ਜਾਂਦਾ।
ਹੂੰ। ਸਰਵਿਸ ਤਾਂ ਹੋਣੀ ਪੈਂਦੀ ਹੈ ਹਰ ਇੱਕ ਚੀਜ਼ ਦੀ।
ਹੂੰ।
ਹੁਣ ਮੋਟਰਸਾਈਕਲ ਦੀ ਵੀ ਕਿਰਾਇਆ ਹੀ ਕਰੂਗਾ, ਉਵੇਂ ਫਿਰ ਇਹਨੂੰ ਪਤਾ ਲੱਗ ਜੂਗਾ ਮੇਰੀ ਵੀ ਸਰਵਿਸ ਜ਼ਰੂਰੀ ਹੈ।
ਹਾਂਜੀ। ਹੁਣ ਸਾਨੂੰ ਆਇਆ ਵੀ ਸਾਡਾ ਮੋਟਰਸਾਈਕਲ ਆਪਦਾ, ਕਦੇ ਵੀ ਰਾਤ ਬਰਾਤੇ ਕੰਮ ਪੈਂਦਾ ਕੋਈ ਵੀ।
ਹੂੰ।
ਹੁਣ ਮੇਰਾ ਬੱਚਾ ਇਹਨਾਂ ਦੇ ਬਾਹਲਾ ਕਰਦਾ।
ਹੂੰ।
ਇਹ ਮੇਰਾ ਬੱਚਾ ਸੀਗਾ 7 ਕੁ ਮਹੀਨਿਆਂ ਦਾ, ਇਹ ਚੌੜ ਚੌੜ 'ਚ ਉਹਨੂੰ ਚੱਕ ਲਿਆ।
ਹੂੰ। ਹੂੰ, ਅੱਛਾ।
ਚੌੜ ਚੌੜ 'ਚ ਕਿ ਮੈਂ ਇਹਨੂੰ ਲੈ ਕੇ ਚੱਲਿਆ, ਤੁਸੀਂ ਆ ਜਾਓ। ਤੇ ਮੈਂ ਕਿਹਾ ਵੀ ਬਈ ਮੈਂ ਤਾਂ ਨਹੀਂ ਆਉਣਾ, ਲੈ ਕੇ ਜਾਣਾ ਲੈ ਜਾ।
ਹੂੰ।
ਆ ਗਿਆ ਤੇ ਉਹ 7 ਮਹੀਨਿਆਂ ਦਾ ਸੀਗਾ, ਉਹ ਇਹਨਾਂ ਕੋਲੇ ਰਾਤ ਜਾ ਲਾ ਗਿਆ।
ਅੱਛਾ।
ਹਾਂ, ਤੇ ਉਹ ਹੁਣ ਇਹਨਾਂ ਦਾ ਬਾਹਲਾ ਕਰਦਾ, ਉਹ ਹੁਣ
ਰਾਤ ਨੂੰ।
ਹੂੰ।
ਪਿੱਛੇ ਲੱਗਦਾ।
ਹੂੰ।
ਪਹਿਲਾਂ ਚਲੋ ਇਹਨਾਂ ਕੋਲੇ ਮੋਟਰਸਾਈਕਲ ਨਹੀਂ ਸੀ ਹੁੰਦਾ ਹੈਗਾ ਵੀ ਨਹੀਂ, ਕਈ ਵਾਰੀ ਬੱਚਾ ਰਾਤ ਨੂੰ ਨਹੀਂ ਰਹਿੰਦਾ ਗਾ ਤੇ ਨਹੀਂ ਭੇਜਦੇ ਸੀ।
ਹੂੰ।
ਹੁਣ ਉਹ ਇਹਨਾਂ ਦੇ ਪਿੱਛੇ ਲੱਗ ਜਾਂਦਾ ਤੇ ਕਈ ਵਾਰੀ ਤਾਂ ਲੈ ਆਉਂਦੇ ਆ, ਕਈ ਵਾਰੀ ਛੱਡ ਆਉਂਦੇ ਆ ਉਹਨੂੰ।
ਹੂੰ। ਹੂੰ।
ਉਹ 7 ਮਹੀਨੇ ਦਾ ਸੀ, ਇਹਨਾਂ ਕੋਲੇ ਰਾਤ ਲਾ ਗਿਆ ਤੇ ਸਾਰੇ ਹੈਰਾਨ ਵੀ 7 ਮਹੀਨਿਆਂ ਦਾ ਹੋ ਕੇ ਵੀ ਇਹ ਨਾ ਰਾਤ ਰਹਿ ਗਏ, ਬੱਚਾ ਸਾਡੇ ਤਾਂ ਰਹਿੰਦੇ ਹੀ ਨੀ ਗੇ।
ਹੂੰ। ਹੂੰ।
ਕਿਉਂਕਿ ਮੇਰੀ ਮੰਮਾ ਨੇ ਪਾਲਿਆ ਹੈਗਾ ਉਹਨੂੰ, ਸਾਨੂੰ ਉਹਦਾ ਵੀ ਜਵਾਬ ਦਿੱਤਾ ਸੀਗਾ।
ਅੱਛਾ।
ਹਾਂਜੀ, ਮੰਮਾ ਨੇ ਵਿਚਾਰਿਆਂ ਨੇ ਪਰਵਰਿਸ਼ ਕੀਤੀ ਉਹਦੀ ਹੈ ਨਾ, ਰਾਤ ਨੂੰ ਉੱਠ ਕੇ ਦੁੱਧ ਪਿਆਉਣਾ ਉਹਨਾਂ ਨੇ ਗਰਮ ਕਰਕੇ ਨਾ, ਮੈਨੂੰ ਨਹੀਂ ਸੀ ਉਠਾਇਆ ਕਦੇ ਵੀ। ਉਹਨੂੰ ਜਵਾਬ ਦਿੱਤਾ ਸੀ ਵੀ ਨਹੀਂ, ਮੁਸ਼ਕਲ ਹੀ ਬਚੇ ਜੇ ਇਹਨੂੰ ਠੰਡ ਲੱਗ ਗਈ ਤਾਂ।
ਹੂੰ।
ਤੇ 3 ਮਹੀਨੇ ਮੈਂ ਆਪਦਾ ਮੁੰਡਾ ਨਹੀਂ ਨਾਲ ਪਾ ਕੇ ਵੇਖਿਆ।
ਅੱਛਾ।
ਮੇਰੀ ਮਾਂ ਨੇ ਮੈਨੂੰ ਬਹੁਤ ਵਧੀਆ ਸੰਭਾਲਿਆ, ਮੇਰੇ ਬੱਚੇ ਦੀ ਕੇਅਰ ਬਹੁਤ ਹਜੇ ਤਾਈਂ ਕਰਦੇ ਆ ਬੱਚੇ ਦਾ ਮੇਰੇ।
ਹੂੰ। ਤੁਸੀਂ ਉਹਨਾਂ ਦਾ ਬੱਚਾ ਪਾਲਿਆ, ਉਹਨਾਂ ਨੇ ਤੁਹਾਡਾ ਪਾਲਿਆ।
ਹਾਂਜੀ, ਉਹੀ ਗੱਲ ਵੀ ਜੋ ਮਹਾਰਾਜ ਕਰਦਾ ਫਿਰ ਕਰਨੀਆਂ ਭਰਨੀਆਂ ਇੱਥੇ ਹੀ ਆ।
ਹੂੰ। ਹੂੰ।
ਮੈਂ ਉਹਨਾਂ ਦਾ ਬੱਚੇ ਨੂੰ ਵਧੀਆ ਪਾਲਿਆ, ਉਹਨਾਂ ਨੇ ਮੇਰੇ ਨੂੰ ਵਧੀਆ ਪਾਲਿਆ, ਐ ਹੋ ਗਿਆ ਸਾਡਾ।
ਹੂੰ। ਹੂੰ। ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਇੰਨਾ ਅਣਮੁੱਲਾ ਟਾਈਮ ਦਿੱਤਾ, ਆਪਦੇ ਦਿਲ ਦੀ ਗੱਲ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ।
ਹਾਂਜੀ। ਹਾਂਜੀ।
ਤੇਰੇ ਵੱਲੋਂ ਰਹਿ ਜਾਂਦੀ ਹੁੰਦੀ ਹੈ ਕੋਈ ਗੱਲ ਕਹਿਣੀ, ਦੱਸ ਦੇ ਹੁਣ।
ਬਸ ਆਪਣੇ ਤਾਂ ਹੀ ਸਾਰਿਆਂ
ਠੀਕ ਹੈ।
ਇੱਕ ਗੱਲ ਹੋਰ, ਜਿਵੇਂ ਹੁਣ ਸਾਡੇ ਆਪਦੇ ਸਾਡੇ ਨਾਲ ਬਹੁਤ ਕਰਦੇ ਆ ਨਾ, ਵੀ ਸਾਨੂੰ ਕਹਿ ਦਿੰਦੇ ਨਾ ਵੀ ਜਵਾਕ ਸਾਡੇ ਨਾਲ ਵਰਤਦੇ ਆ, ਵੀ ਸਾਨੂੰ ਜੇ ਸਾਡੇ ਮੰਮਾ ਆਂਦੇ ਆ ਤਾਂ ਅਸੀਂ ਜਾਂਦੇ ਆ, ਜੇ ਸਾਨੂੰ ਨਹੀਂ ਆਂਦੇ ਅਸੀਂ ਨਹੀਂ ਜਾਂਦੇ, ਹਨਾ।
ਨਾਲ।
ਉਹ ਕਿਸੇ ਦੇ ਘਰੇ ਜਾ ਕੇ ਕਹਿੰਦੇ ਆ ਵੀ ਜਵਾਕ ਵਰਤਦੇ ਆ ਸਾਡੇ ਨਾਲ, ਆਪ ਜਿੱਥੇ ਫਿਰਦੀ ਆ ਫਿਰਦੀ ਰਹਿਣ ਦੇ। ਵੀ ਦੱਸ ਅਸੀਂ ਵੀ ਤਾਂ ਬੱਚੇ ਉਸੇ ਦੇ ਹੀ ਆ, ਜੇ ਉਹ ਸਾਨੂੰ ਕਹਿੰਦੇ ਆ ਮੈਂ ਵੀ ਫੇਰ ਹੀ ਜਾਂਦੀ ਆ, ਤੇ ਇਹ ਹਟਦਾ ਨਹੀਂ। ਮੈਂ ਤਾਂ ਸਮਾਂ ਥੋੜੀ ਜਿਹੀ ਗੱਲ ਫੀਲ ਕਰ ਜਾਂਦੀ ਨੇ, ਮੈਂ ਕਹਿੰਦੀ ਨੇ ਨਹੀਂ, ਜਿਹੜਾ ਮਾਂ ਨੂੰ ਨਹੀਂ ਚੰਗਾ ਸਮਝਦਾ ਉਹ ਸਾਨੂੰ ਵੀ ਨਹੀਂ ਲੱਗਦਾ ਚੰਗਾ। ਵੀ ਜਦੋਂ ਸਾਡੀ ਮਾਂ ਨੂੰ ਨਹੀਂ ਕਿਸੇ ਨੇ ਬੁਲਾਉਣਾ ਤੇ ਸਾਨੂੰ ਉਹ ਬੰਦਾ ਕਿਉਂ ਚੰਗਾ ਲੱਗੂਗਾ, ਹਨਾ। ਇਹ ਆਪਾਂ ਸਮਝਦੇ ਨਾ ਜਦੋਂ ਆਪਣਾ ਕੋਈ ਮਾਂ ਪਿਓ ਨੂੰ ਨਾ ਬੁਲਾਊਗਾ ਜਾਂ ਕਿਵੇਂ, ਹਨਾ, ਆਪਾਂ ਉਸ ਬੰਦੇ ਨੂੰ ਮੈਂ ਬੁਲਾ ਕੇ ਨਹੀਂ ਰਾਜੀ। ਬਹੁਤ ਮਾੜਾ ਕਹਿੰਦੇ ਸੀਗੇ, ਹਨਾ। ਮੰਮਾ ਨੇ ਕਹਿਣਾ ਕੋਈ ਗੱਲ ਨਹੀਂ, ਤੂੰ ਲਿਆ ਪਤਾ ਲਿਆ, ਹਨਾ, ਬਹੁਤ ਕੁਝ ਹੋ ਗਿਆ ਸੀਗਾ।
ਪਹਿਲਾਂ ਮੈਨੂੰ ਐਂ ਲੱਗਦਾ ਹੁੰਦਾ ਸੀ ਯਾਰ ਬੇਲੀ ਖੜਦੇ ਆ, ਹੁਣ ਨਹੀਂ ਬਈ
ਪਤਾ ਲਿਆ ਤੂੰ ਜਾ ਕੇ ਯਾਰ ਬੇਲੀ ਮੈਂ ਤੁਹਾਨੂੰ ਦੱਸਿਆ ਵੀਰੇ, ਪਤਾ ਕੀ ਗੱਲ ਆ, ਯਾਰ ਬੇਲੀ ਤਾਂ ਨਸ਼ੇ ਪੱਤੇ 'ਚ ਹੀ ਖੜਨਗੇ।
ਨਹੀਂ ਖੜਦੇ।
ਮਤਲਬ ਦੀ ਹੈ ਨਾ ਦੁਨੀਆ।
ਦੁਨੀਆ ਮਤਲਬ ਦੀ, ਉਹੀ ਗੱਲ ਵੀ ਯਾਰ ਬੇਲੀ ਵੀ ਮਤਲਬ ਦੇ ਆ, ਰਿਸ਼ਤੇਦਾਰ ਵੀ।
ਜੇ ਤੂੰ ਆਪਦੇ ਹੁਣ ਜਿਹੜਾ ਮੋਟਰਸਾਈਕਲ ਲਿਆ, ਯਾਰ ਬੇਲੀਆਂ ਨੂੰ ਜਿੰਨਾ ਮਰਜ਼ੀ ਦੇਈ ਜਾਈ, ਉਹਨਾਂ ਨੇ ਤੇਰੀ ਕਹਿਣਗੇ, ਪਰ ਤੂੰ ਇਹ ਯਾਦ ਰੱਖ ਵੀ ਯਾਰ ਬੇਲੀ ਤੈਨੂੰ ਕਿਵੇਂ ਉਦੋਂ ਕਹਿੰਦੇ ਸੀਗੇ ਵੀ ਆ ਗਿਆ 10 ਮਿੰਟ 'ਚ, ਤੇ ਉਹਦੇ 10 ਮਿੰਟ ਕਦੇ ਤੱਕ ਨਹੀਂ ਆਉਂਦੇ ਸੀ, ਹਨਾ।
ਮੋੜ ਦਿੰਦੇ ਸੀ, ਹਾਂਜੀ। ਹੂੰ।
ਨਾ ਨਾ 10 ਮਿੰਟ ਕੀ, ਇਹ ਕੀ ਕਹਿੰਦੇ ਨਾ, ਇੱਕ ਵਾਰੀ ਪਤਾ ਨੀ ਮੰਮੀ ਨੂੰ ਲੈਣ ਜਾਣਾ ਸੀਗਾ ਕਿਸੇ ਪਾਸੋਂ, ਮੁਕਤਸਰੋਂ ਲੈਣ ਜਾਣਾ ਸੀਗਾ।
ਹੂੰ ਹੂੰ
ਇਹਨੇ ਕਿਹਾ ਨਹੀਂ ਨਹੀਂ ਅਸੀਂ ਨਹੀਂ ਜਾਂਦੇ, ਨਹੀਂ ਰੌਲੇ ਪਿਆ।
ਹੂੰ
ਫਿਰ ਦੀਪ ਆਇਆ, ਉਹਨੂੰ ਫੋਨ ਲਾਇਆ, ਫਿਰ ਉਹ ਗਿਆ, ਫਿਰ ਨਾਲ ਵੀ ਫਿਰ ਅਸੀਂ ਖੜਦੇ ਹਾਂ,
ਹੂੰ।
ਉਹ ਖੜਦੇ ਆ ਕੇ ਨਾਲ, ਉਹ ਕਹਿੰਦੇ।
ਹੂੰ।
ਜਿਹੜਾ ਨਾਲ ਖੜਦਾ ਉਹਦੇ ਨਾਲ ਆਪ ਵੀ ਖੜੋ।
ਹਾਂਜੀ
ਹੂੰ।
ਤੇ ਮੈਂ ਤਾਂ ਇਹ ਕਹਿੰਦਾ ਵੀ ਤੁਹਾਡਾ ਹਨਾ ਭੈਣ ਭਰਾਵਾਂ ਦਾ ਪਿਆਰ ਹੀ ਬਣਿਆ ਰਹੇ ਤੇ ਇੱਕ ਦੂਜੇ ਦਾ।
ਹਾਂਜੀ।
ਵੈਸੇ ਉਹਨਾਂ ਨੇ ਤਾਂ ਆਪਦੇ ਫਰਜ਼ ਨਿਭਾਤੇ, ਹੁਣ ਤਾਂ ਸਾਰੇ ਤੇਰੇ ਰਹਿ ਗਏ, ਜ਼ਿੰਮੇਵਾਰੀ ਰਹਿ ਗਈ ਤੇਰੀ, ਹੈ ਨਾ ਭੈਣ।
ਹਾਂਜੀ।
ਇਹ ਮੈਂ ਇਹੀ ਗੱਲ ਸਮਝਾਉਂਦੀ ਹਾਂ ਵੀਰੇ ਇਹਨੂੰ ਵੀ, ਮੈਂ ਕਹਿ ਦਿੰਦੀ ਹਾਂ ਨਾ ਵੀ ਆਪਣੀ ਮੰਮਾ ਨੇ ਨਾ ਸਾਨੂੰ ਬਹੁਤ ਔਖੇ ਹੋ ਕੇ, ਹਜੇ ਮੈਂ ਤੁਹਾਨੂੰ ਅੱਧੀਆਂ ਗੱਲਾਂ ਦੱਸੀਆਂ ਨਹੀਂ, ਇੰਨੇ ਜ਼ਿਆਦਾ ਔਖੇ ਹੋ ਕੇ ਸਾਨੂੰ ਪਾਲਿਆ ਨਾ, ਬਹੁਤ ਹੀ ਜ਼ਿਆਦਾ।
ਹੂੰ
ਮੈਂ ਕਹਿ ਦਿੰਦੀ ਹੁੰਦੀ ਹੁਸਨ ਕਦੇ ਉਹਨਾਂ ਨੂੰ ਕੋਈ ਗੱਲ ਨਾ ਸੁਣਨੀ ਪੈ ਜੇ ਕਿਸੇ ਦੀ, ਵੀ ਲੈ ਤੇਰਾ ਮੁੰਡਾ ਅੱਜ ਅਸੀਂ ਇੱਥੇ ਵੇਖਿਆ ਸੀ, ਅਸੀਂ ਆਹ ਕਰਦਾ, ਉਹ ਨਸ਼ਾ ਪੱਤਾ ਕਰਦਾ ਏ, ਉਹ ਪੜ੍ਹਦਾ ਨਹੀਂ, ਉਹ ਕੰਮ ਵੀ ਨਹੀਂ ਸਿੱਖਿਆ।
ਹੂੰ।
ਮੈਂ ਕਿਹਾ ਉਹਨੂੰ ਇਹ ਗੱਲਾਂ ਨਾ ਕਵਾਵੀਂ।
ਉਹੀ ਗੱਲ ਨਾ ਹੋ ਜੇ ਨਾ ਵੀ ਤੂੰ ਵਿਆਹ ਕਰਾ, ਅਸੀਂ ਤਾਂ ਕਹਿੰਦੇ ਸੀ ਵੀ ਵਿਆਹ ਕਰਾ ਲਾ।
ਅਸੀਂ ਤਾਂ ਕਹਿੰਦੇ ਸੀ ਵੀ ਤੂੰ ਵਿਆਹ ਕਰਾ ਲਾ, ਤੂੰ ਕਰਾਇਆ ਨਹੀਂ, ਆਪਦੀਆਂ ਮਰਜ਼ੀਆਂ ਕੀਤੀਆਂ, ਹੁਣ ਹੋ ਤੰਗ।
ਹਾਂ। ਹੂੰ ਹੂੰ
ਹੂੰ।
ਸਮਾਂ ਦੀ ਜਿਹੜੇ ਸਾਨੂੰ ਕਹਿੰਦੇ ਸੀ, ਹੁਣ ਸਾਡੇ ਘਰ 'ਚ ਬੜਾ ਕੁਛ ਕਰਵਾਤਾ ਸੀ, ਅਸੀਂ ਕਦੇ ਨਹੀਂ ਸੀ ਲੜੇ ਗਏ ਨਾ, ਲੜਾਈ ਹੋ ਗਈ ਸੀਗੀ ਸਾਡੀ।
ਹੂੰ ਹੂੰ
ਤੇ ਅਸੀਂ ਵੀ, ਮੈਂ ਨਹੀਂ ਆਂਦੀ ਕਿ ਵੀ ਮੈਂ ਨਹੀਂ ਲੱਗੀ, ਮੈਂ ਵੀ
ਇਹ ਵੀ ਇੱਕ ਵਾਰੀ ਪਿੱਛੇ ਲੱਗ ਗਏ ਸੀਗੇ ਰਿਸ਼ਤੇਦਾਰਾਂ।
ਹੂੰ
ਹੋ ਗਈ ਸੀਗੀ, ਮੈਂ ਲੱਗ ਗਈ ਸੀ, ਪਰ ਮੈਂ ਸੁਧਰ ਗਈ।
ਹੂੰ।
ਮੈਂ ਆਪਦੀ ਜਿਹੜੀ ਸੀ, ਮੈਂ ਮਾਫੀ ਮੰਗੀ ਮੰਮਾ ਤੋਂ। ਮੈਂ ਕਿਹਾ ਨਹੀਂ, ਮੈਂ ਕਿਹਾ ਮੇਰੇ ਤੋਂ ਗਲਤੀ ਹੋ ਗਈ ਵੀ ਨਹੀਂ, ਮੈਂ ਹੁਣ ਨਹੀਂ ਕਰਦੀ, ਹੁਣ ਮੈਨੂੰ ਜਿੰਨਾ ਕੋਈ ਮਰਜ਼ੀ
ਹੂੰ। ਹੂੰ।
ਬਾਕੀ ਸਾਨੂੰ ਜਦੋਂ ਵੀ ਲੜਾਇਆ ਰਿਸ਼ਤੇਦਾਰਾਂ ਨੇ ਲੜਾਇਆ ਸੀ ਆਪਸ ਵਿੱਚ।
ਕਹੀ ਜਾਵੇ। ਜਦੋਂ ਲੜਾਇਆ ਹਨਾ, ਸਾਨੂੰ ਆਪਣਿਆਂ ਨੇ ਲੜਾਇਆ ਵੀ ਤੁਸੀਂ ਆਪਦੀ ਮਾਂ ਤੋਂ ਆਏਂ ਹੋ ਜਾਓ, ਇਹ ਬਾਹਰ ਅੰਦਰ ਜਾਂਦੀ ਆ, ਇਹ ਐਂ ਕਰਦੀ ਆ।
ਹੂੰ।
ਜਦੋਂ ਲੜਾਇਆ, ਸਾਡੇ ਆਪਦਿਆਂ ਨੇ ਲੜਾਇਆ।
ਹੂੰ। ਸਾਥ ਦੇਣ ਦੀ ਬਜਾਏ ਪੁੱਠਾ ਕੰਮ ਹੀ ਕਰਾਇਆ।
ਹਾਂ, ਪੁੱਠਾ ਕੰਮ ਹੀ, ਪਰ ਅਸੀਂ ਸਾਰਿਆਂ ਦਾ ਚੰਗਾ ਹੀ ਸੋਚਦੇ ਹਾਂ, ਅਸੀਂ ਸਾਰਿਆਂ ਦਾ ਘਰ ਹੀ ਵਸਾਇਆ, ਅਸੀਂ ਤੜਾਇਆ ਨਹੀਂ ਕਿਸੇ ਦਾ।
ਹਾਂਜੀ।
ਹੁਣ ਉਹੀ ਗੱਲ ਵੀ ਮਾਂ ਮੈਨੂੰ ਕਹਿ ਦਿੰਦੇ ਸੀ ਤੇਰਾ ਘਰ ਬਾਰ ਨਹੀਂ ਸੋਹਣਾ, ਮੈਂ ਕਹਿ ਦਿੰਦੀ ਸੀ ਨਹੀਂ, ਮੇਰਾ ਘਰ ਵਾਲਾ ਵਧੀਆ ਜਿਹੜਾ ਇਹਨਾਂ ਨਾਲ ਖੜਦਾ,
ਹੂੰ। ਹੂੰ।
ਵੀ ਜਿਹੜਾ ਸੋਚਦਾ ਇਸ ਚੀਜ਼ ਨੂੰ ਵੀ ਨਹੀਂ ਵੀ ਉਹਦੀ ਵੀ ਲਾਈਫ ਆ। ਮੈਂ ਕਿਹਾ ਤੁਸੀਂ ਤਾਂ ਕਦੇ ਸੋਚਿਆ ਹੀ ਨਹੀਂ ਵੀ ਉਹਦੀ ਲਾਈਫ ਆ। ਇਹਨੂੰ ਕਹਿ ਦਿੰਦੇ ਸੀ ਤੂੰ ਪੈਂਟ ਸ਼ਰਟਾਂ ਨਹੀਂ ਪਾਉਣੀਆਂ ਗਾ, ਤੂੰ ਵੀਡੀਓ ਨਹੀਂ ਪਾਉਣੀ।
ਹੂੰ।
ਉਹਨਾਂ ਨੇ ਦੋ ਚੀਜ਼ਾਂ ਇਹੀ ਆਪਣੇ ਨੂੰ ਹੁੰਦੀਆਂ ਵੀ ਨਸ਼ੇ ਪੱਤੇ ਤੋਂ ਪਰਹੇਜ਼ ਚਾਹੀਦਾ ਤੇ ਜਵਾਈ ਭਾਈ ਵਧੀਆ ਹੋਣਾ ਚਾਹੀਦਾ।
ਹੂੰ।
ਪਰ ਉਹ ਇੰਨੇ ਕੁ ਵਧੀਆ ਹੈਗੇ ਆ, ਬਹੁਤ ਨਾਈਸ ਆ। ਮੈਂ ਇਹੀ ਗੱਲ ਕਹਿਣਾ ਚਾਹੂੰਗੀ ਵੀ ਬਹੁਤ ਵਧੀਆ, ਸਾਰਿਆਂ ਦੇ ਜਵਾਈ ਭਾਈ ਇੱਦਾਂ ਦੇ ਹੀ ਹੋਣੇ ਚਾਹੀਦੇ ਜਿਹੋ ਜਿਹੇ ਇਹਨਾਂ ਨੂੰ ਮਿਲੇ ਆ।
ਹੂੰ।
ਠੀਕ ਹੈ ਨਾ? ਆਪਾਂ
ਸ਼ਾਇਦ ਇਹਨਾਂ ਦੀ ਤਪੱਸਿਆ ਕਰਕੇ ਹੀ ਇਹ ਸਮਝ ਲਓ ਇੰਨਾ ਹਨਾ, ਇਹਨੂੰ ਚਾਹੇ ਦੁਨੀਆ ਗਲਤ।
ਹਾਂਜੀ ਹਾਂਜੀ। ਕਹਿਣਾ ਜਦੋਂ ਕਹਿਣਾ ਨਾ ਤੇਰੀ ਕੁੜੀ ਮੁਟਿਆਰ ਆ ਤੇ ਤੇਰਾ ਜਵਾਈ ਭਾਈ ਕਈ ਵਾਰੀ ਵੀਡੀਓ ਵੇਖਦਾ ਹੋਊਗਾ ਤੇ ਕੀ ਕਹੂਗਾ।
ਹਾਂ।
ਇਹਨੇ ਮੁੜ ਕੇ ਮੰਮਾ ਨੇ ਡਿਲੀਟ ਕਰ ਦੇਣੀਆਂ ਵੀਡੀਓ ਡਰ ਕੇ।
ਹੂੰ।
ਤੇ ਫਿਰ ਉਹਨਾਂ ਨੇ ਕਿਹਾ ਇਸ ਤੋਂ ਬਾਅਦ ਨਹੀਂ ਡੋਲੇ ਕੋਈ ਕਹੀ ਜਾਂਦਾ। ਮੈਂ ਕਿਹਾ ਕਿਸੇ ਨੂੰ ਕਹੀ ਜਾਂਦੇ ਵੀ ਹਾਂ ਤੂੰ ਡਿਲੀਟ ਕਰ ਦੇ ਜਾਂ ਕਿਵੇਂ ਹੈ ਨਾ। ਮੈਂ ਕਿਹਾ ਨਹੀਂ, ਤੁਸੀਂ ਵੀਡੀਓ ਨਹੀਂ ਡਿਲੀਟ ਕਰਨੀਆਂ ਗੀਆਂ ਆਪਦੀਆਂ, ਤੇ ਪੈਂਟ ਸ਼ਰਟ ਵੀ ਤੁਸੀਂ ਪਾਓ ਜੀ ਸਦਕੇ ਪਾਓ ਨਾ, ਸਾਨੂੰ ਇਹਦੇ 'ਚ ਕੁਛ ਨਹੀਂ ਹੈਗਾ ਗਾ ਵੀ ਜਾਂ ਤੁਸੀਂ ਪਾਉਂਦੇ ਆ ਜਾਂ ਸਾਨੂੰ ਕੀ ਕਹਿਣਗੇ ਹੈ ਨਾ।
ਹੂੰ।
ਸਾਨੂੰ ਕਈ ਵਾਰੀ ਚਲੋ ਪਿੰਡ ਦੇ ਕਹਿ ਵੀ ਦਿੰਦੇ ਆ ਹੈ ਨਾ, ਪਰ ਮੇਰੇ ਹਸਬੈਂਡ ਜਵਾਬ ਮੂਹਰੋਂ ਆਪ ਦੇ ਦਿੰਦੇ। ਉਹ ਇਹ ਚੀਜ਼ ਕਹਿੰਦੇ ਜੇ ਆਪਾਂ ਕਿਸੇ ਨੂੰ ਦੇ ਨਹੀਂ ਨਾ ਸਕਦੇ, ਆਪਾਂ ਕਿਸੇ ਨੂੰ ਕਹਿ ਵੀ ਨਹੀਂ ਸਕਦੇ।
ਇਹੀ ਤਾਂ ਹੈ ਨਾ, ਕਹਿਣ ਤੋਂ ਪਹਿਲਾਂ ਤਾਂ ਇਹੀ ਸੋਚਣਾ ਪਊਗਾ ਨਾ ਵੀ ਹਾਂ ਵੀ ਮੈਂ ਘਰੇ ਬਹਾਦਾ ਇਹਨੂੰ ਤੇ ਮੈਂ ਰੋਟੀ ਦੇ ਸਕਦਾ,
ਹਾਂ ਵੀ ਜੇ ਹੁਣ ਹਾਂ ਦੇ ਸਕਦਾ।
ਹਾਂ।
ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕਦਾ।
ਹੁਣ ਸਾਨੂੰ ਕਹਿ ਕਿਸੇ ਨੇ ਸਾਨੂੰ ਕੁਛ ਨਹੀਂ ਦਿੱਤਾ, ਆਪਾਂ ਕਹਿ ਦੇ ਸਾਡੇ ਘਰੋਂ ਸੌਦਾ ਸਿੱਟ ਕੇ ਨਾ, ਕੋਈ ਨਹੀਂ ਸਿੱਟਦਾ, ਸਿਰਫ ਇਕੱਲੇ ਗੱਲਾਂ ਕਰਨ ਵਾਲੇ ਆ, ਅਸੀਂ ਤੁਹਾਡੇ ਨਾਲ ਖੜੇ ਆ, ਤੂੰ ਇੱਥੇ ਨਾ ਜਾ, ਤੂੰ ਫਲਾਨੇ ਕੰਮ ਤੇ ਜਾਂਦੀ ਆ, ਤੂੰ ਮੇਲਿਆਂ ਤੇ ਜਾਂਦੀ ਆ, ਵੀ ਕਹਿ ਹੀ ਦਿੰਦੇ ਆ ਨਾ ਕਹਿਣ ਵਾਲੇ, ਤੁਹਾਨੂੰ ਪਤਾ ਹੀ ਆ ਨਾ।
ਹੂੰ। ਹੂੰ। ਹੂੰ।
ਮੈਂ ਨਹੀਂ ਇਹ ਚੀਜ਼ ਆਂਦੀ ਵੀ ਸਾਨੂੰ ਕਿਹਨੇ ਕਿਹਾ, ਮੈਂ ਉਸਦਾ ਨਾਂ ਨਾ ਲਊਂਗੀ।
ਹੂੰ।
ਤੇ ਪਰ ਮੈਂ ਇਹ ਗੱਲ ਕਹਿੰਦੀ ਵੀ ਉਹ ਤਾਂ ਬਹੁਤ ਤਰੱਕੀ 'ਚ ਆ,
ਹੂੰ।
ਵੀ ਤਰੱਕੀ ਕੀਤੀ ਸਾਡੀ ਮਾਂ ਨੇ ਬਿਨਾਂ ਗਾਲ ਲਾਂਭੇ ਤੋਂ।
ਹੂੰ।
ਨਹੀਂ ਤਾਂ ਅੱਜ ਕੱਲ੍ਹ ਲੋਕਾਂ ਦੀਆਂ ਮਾਵਾਂ ਬੜਾ ਕੁਛ ਕਰ ਜਾਂਦੀਆਂ,
ਹੂੰ।
ਪਰ ਸਾਨੂੰ ਕੋਈ ਨਾ ਕਹੂਗਾ ਇਹਨੂੰ ਵੀ ਜਾਂ ਤੇਰੀ ਭੈਣ ਨੇ ਲਾਂਭਾ ਦਵਾਇਆ ਜਾਂ ਤੇਰੀ ਮਾਂ ਨੇ।
ਹੂੰ। ਧੰਨਵਾਦ, ਤੁਸੀਂ ਤੁਹਾਡਾ ਇੰਨਾ ਅਨਮੁੱਲਾ ਟਾਈਮ ਦਿੱਤਾ ਤੇ ਗੱਲਾਂ ਆਪਣੀਆਂ ਦਿਲ ਦੀਆਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੀਆਂ ਕੀਤੀਆਂ।
ਹਾਂਜੀ,
ਬਹੁਤ ਬਹੁਤ ਧੰਨਵਾਦ।
ਧੰਨਵਾਦ।
ਜੁੜੇ ਰਹੋ Vocal Jaagmeet ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ।